ਉਹ ਚੰਦਨ ਦੇ ਗਦੇਲਿਆਂ ਤੇ ਰੱਖੇ ਹੋਏ ਚਰਨ, ਉਹ ਡੇਢ ਡੇਢ ਦੋ ਦੋ ਲੱਖ ਦੁਸ਼ਾਲੇ ਮਹਿੰਗਿਆਂ ਦੇ ਉੱਤੇ ਰੱਖੇ ਹੋਏ ਚਰਨ, ਸਤਿਗੁਰੂ ਮਹਾਰਾਜ ਨੇ ਪਹਿਲਾ ਚਰਨ ਤੱਤੀ ਤਵੀ ਤੇ ਰੱਖਿਆ। ਆਖੋ ਸਤਨਾਮ ਸ੍ਰੀ। ਪਹਿਲਾ ਸਤਿ ਸ੍ਰੀ ਅਕਾਲ। ਗੁਰਮੁਖ ਪਿਆਰਿਓ, ਪਹਿਲਾ ਚਰਨ ਉਸ ਤਵੀ ਤੇ ਰੱਖਿਆ ਸੀ ਜਿਹੜਾ ਦੁਸ਼ਮਣ ਸੀ, ਜਿਹੜਾ ਚਾਹੁੰਦਾ ਨਹੀਂ ਸੀ ਇਸ ਦੇਸ਼ ਵਿੱਚ ਕੋਈ ਇਸਲਾਮ ਤੋਂ ਬਿਨਾਂ ਦੂਜਾ ਧਰਮ ਹੋਵੇ। ਕਹਿਣ ਲੱਗੇ ਜਿਹੜਾ ਅਕਬਰ ਸੀ ਉਹ ਜਹਾਂਗੀਰ ਨੂੰ ਛੱਡ ਕੇ ਆਪਣੇ ਪੁੱਤਰ ਨੂੰ ਤੇ ਪੋਤਰੇ ਖੁਸਰੋ ਨੂੰ ਦੇਣ ਲੱਗਾ ਗੱਦੀ। ਤੇ ਜਹਾਂਗੀਰ ਸਲੀਮ ਜੀ ਦਾ ਨਾਂ ਸੀ, ਇਹਨੇ ਬਗਾਵਤ ਕਰ ਦਿੱਤੀ, ਭੱਜ ਗਿਆ ਉੱਥੋਂ, ਹੋਰ ਫੌਜ ਇਕੱਠੀ ਕਰਨ ਲੱਗ ਪਿਆ। ਉੱਥੇ ਅਹਿਮਦ ਸਰਹਿੰਦੀ ਨਾਲ ਮੇਲ ਹੋਏ, ਕਹਿੰਦਾ ਮੇਰਾ ਬਾਪ ਮੈਨੂੰ ਗੱਦੀ ਨਹੀਂ ਦੇ ਰਿਹਾ, ਮੈਨੂੰ ਰਾਜ ਭਾਗ ਨਹੀਂ ਦੇ ਰਿਹਾ, ਕੋਈ ਕਰੋ ਉਪਰਾਲਾ। ਤੇ ਉਹ ਕਹਿੰਦਾ ਉਪਰਾਲਾ ਇਹ ਹੈ, ਮੈਂ ਵਿੱਚ ਪੈ ਕੇ ਸੁਲ੍ਹਾ ਕਰਾ ਦਿੰਦਾ ਤੇਰੇ ਬਾਪ ਨਾਲ ਤੇਰੀ, ਕਿਉਂਕਿ ਆਪਣੇ ਪਿਤਾ ਅਕਬਰ ਦੇ ਦੋਸਤ ਦਾ ਕਤਲ ਕਰ ਦਿੱਤਾ ਗੁੱਸੇ ਵਿੱਚ ਆ ਕੇ ਸਲੀਮ ਨੇ, ਜਹਾਂਗੀਰ ਨੇ। ਉਹ ਕਹਿੰਦਾ ਮੈਂ ਸੁਲ੍ਹਾ ਕਰਾ ਦਿੰਦਾ, ਮੇਰੇ ਆਖੇ ਲੱਗਿਆ ਕਰੇਗਾ? ਉਹ ਕਹਿੰਦਾ ਪੀਰ ਜੀ ਤੁਸੀਂ ਮੇਰੀ ਸੁਲ੍ਹਾ ਕਰਾ ਦਿਓ ਮੇਰੇ ਬਾਪ ਨਾਲ, ਮੈਨੂੰ ਇਸ ਦੇਸ਼ ਦਾ ਰਾਜ ਭਾਗ ਮਿਲਣਾ ਚਾਹੀਦਾ, ਮੈਨੂੰ ਬਣਾਓ ਰਾਜਾ ਬਾਦਸ਼ਾਹ, ਫਿਰ ਦੇਖਿਓ ਮੈਂ ਤੁਹਾਡੇ ਆਖੇ ਲੱਗਦਾ ਕਿ ਨਹੀਂ ਲੱਗਦਾ, ਜੋ ਤੁਸੀਂ ਕਹੋਗੇ ਉਹ ਮੈਂ ਤੁਹਾਡੀ ਗੱਲ ਤੇ ਫੁੱਲ ਚੜਾਇਆ ਕਰਾਂਗਾ। ਤੇ ਗੁਰਮੁਖ ਪਿਆਰਿਓ, ਉਹਨੇ ਵਿੱਚ ਪੈ ਕੇ ਸੁਲ੍ਹਾ ਕਰਾਈ ਅਕਬਰ ਦੇ ਨਾਲ, ਤੇ ਅਕਬਰ ਗੱਦੀ ਦੇਣੀ ਮੰਨ ਗਿਆ, ਆਪਣੇ ਪੁੱਤਰ ਜਹਾਂਗੀਰ ਨੂੰ ਉਹਨੇ ਤਖਤ ਤੇ ਬਿਠਾ ਦਿੱਤਾ। ਮੇਨ ਮੋਟਾ ਕਾਰਨ ਜਿਹੜਾ ਹੈ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹੀਦੀ ਦਾ, ਉਹ ਇਹ ਹੈ ਅਹਿਮਦ ਸਰਹਿੰਦੀ ਜਿਹੜਾ ਬਾਦਸ਼ਾਹ ਜਹਾਂਗੀਰ ਨੂੰ ਗੱਦੀ ਤੇ ਬਿਠਾਉਣ 'ਚ ਕਾਮਯਾਬ ਹੋ ਗਿਆ, ਉਹਨੇ ਆਪਣੇ ਧਰਮ ਦੇ ਫੈਲਾਅ ਲਈ ਅਤੇ ਸਿੱਖ ਧਰਮ ਦੇ ਨਿਘਾਰ ਲਈ ਯਤਨ ਕਰਨੇ ਸ਼ੁਰੂ ਕਰ ਦਿੱਤੇ। ਮੈਂ ਕਿਸ ਤਰ੍ਹਾਂ ਇਸ ਧਰਮ ਨੂੰ ਥੱਲੇ ਲਾਹ ਸਕਦਾ ਹਾਂ, ਕਿਉਂਕਿ ਇੱਕੋ ਇੱਕ ਧਰਮ ਜਿਹਨੇ ਗਰੀਬ ਗੁਰਬਾ ਹਰੇਕ ਜੀਵ ਨੂੰ ਗਲ ਨਾਲ ਲਾਇਆ, ਇਹ ਗੱਲ ਬਰਦਾਸ਼ਤ ਨਹੀਂ ਸੀ ਹੋ ਰਹੀ ਕਿਸੇ ਦੇ ਕੋਲੋਂ। ਨਾਲੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਜੋ ਜੋ ਧਰਮ ਫੈਲਾਉਣ ਦੇ ਯਤਨ ਕੀਤੇ, ਉਹ ਯਤਨ ਗੁਰਮੁਖੋ ਅੱਜ ਤੱਕ ਨਹੀਂ ਹੋ ਸਕੇ। ਅੱਜ ਤੱਕ ਸਿੱਖ ਉੱਥੇ ਉੱਥੇ ਜਾ ਨਹੀਂ ਸਕੇ ਗੁਰਮੁਖ ਪਿਆਰੇ, ਜਿੱਥੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਗਏ। ਉਹ ਇਕੱਲੇ ਸੀ, ਇੱਕ ਸਰੀਰ ਰੂਪ ਚ ਸੀ, ਪਰ ਅੱਜ ਦੋ ਢਾਈ ਕਰੋੜ ਸਿੱਖ ਵੀ ਉੱਥੇ ਉੱਥੇ ਪਹੁੰਚ ਨਹੀਂ ਸਕਿਆ। ਸਤਿਗੁਰੂ ਮਹਾਰਾਜ ਜਿੱਥੇ ਜਿੱਥੇ ਗਏ ਗੁਰੂ ਨਾਨਕ ਪਾਤਸ਼ਾਹ, ਉੱਥੇ ਉੱਥੇ ਸਿੱਖ ਜਾ ਨਹੀਂ ਸਕੇ ਅਜੇ ਤੱਕ। ਐਡਾ ਵੱਡਾ ਪ੍ਰਚਾਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਕੀਤਾ ਹੈ। ਤੇ ਇਹ ਅਹਿਮਦ ਸਰਹਿੰਦੀ ਇਹ ਬੜਾ ਖਫਾ ਹੋਇਆ। ਜਦੋਂ ਪਹਿਲੀ ਸ਼ਿਕਾਇਤ ਪ੍ਰਿਥੀ ਚੰਦ ਨੇ ਜਾ ਕੇ ਕੀਤੀ, ਮੈਨੂੰ ਗੱਦੀ ਨਹੀਂ ਦੇ ਰਹੇ। ਗੁਰਮੁਖੋ ਮੈਂ ਇਸ਼ਾਰਾ ਕਰਦਿਆਂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਪਰਥਾਏ ਭੱਟ ਸਾਹਿਬਾਨਾਂ ਨੇ, ਸਤਿਗੁਰੂ ਮਹਾਰਾਜ ਨੇ ਆਪਣੀਆਂ ਬਾਣੀਆਂ ਬੇਅੰਤ ਲਮੇਰੀਆਂ ਬਾਣੀਆਂ ਲਿਖੀਆਂ, ਉਹਦੇ ਵਿੱਚ ਜ਼ਿਕਰ ਹੈ ਅਕਾਲ ਪੁਰਖ ਦੀ ਸ਼ਕਤੀ ਕੀ ਹੁੰਦੀ ਹੈ। ਪਰ ਗੁਰਮੁਖ ਪਿਆਰੋ, ਸਤਿਗੁਰੂ ਮਹਾਰਾਜ ਜਦੋਂ ਗੁਰਤਾ ਗੱਦੀ ਤੇ ਬੈਠੇ, ਇਹ ਤੋਂ ਪਹਿਲਾਂ ਹੀ ਪਾਤਸ਼ਾਹ ਨਾਲ ਈਰਖਾ ਹੋਣੀ ਸ਼ੁਰੂ ਹੋ ਗਈ। ਪਹਿਲੇ ਨੰਬਰ ਤੇ ਆ ਗਿਆ ਪ੍ਰਿਥੀ ਚੰਦ। ਜਦੋਂ ਦਸਤਾਰ ਦੀ ਰਸਮ ਹੋਣ ਲੱਗੀ, ਬਹੁਤਿਆਂ ਸਿੱਖਾਂ ਨੂੰ ਗਿਆਨ ਹੋਵੇਗਾ, ਇਹ ਪ੍ਰਿਥੀ ਚੰਦ ਆਇਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਬੈਠੇ ਨੇ, ਬੇਅੰਤ ਸੰਗਤਾਂ ਬੈਠੀਆਂ ਨੇ, ਅੱਜ ਗੁਰਤਾ ਗੱਦੀ ਦੀ ਰਸਮ ਹੋਣੀ ਹੈ। ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ, ਗੁਰੂ ਰਾਮਦਾਸ ਪਾਤਸ਼ਾਹ ਨੇ ਪੁੱਛਿਆ, ਕਹਿਣ ਲੱਗੇ ਜੋ ਛੋਟੇ ਸਾਹਿਬਜ਼ਾਦੇ ਨੇ ਸਭ ਤੋਂ, ਇਹਨਾਂ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਬਾਬਾ ਬੁੱਢਾ ਸਾਹਿਬ ਤੋਂ ਪੁੱਛਿਆ। ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਸਾਡੇ ਵੀ ਮੂੰਹ ਦੀ ਗੱਲ ਤੁਸੀਂ ਕਹਿ ਦਿੱਤੀ ਹੈ, ਬਿਲਕੁਲ ਯੋਗ ਨੇ ਤੁਹਾਡੇ ਛੋਟੇ ਸਾਹਿਬਜ਼ਾਦੇ, ਇਹ ਗੁਰੂ ਬਣਨ ਦੇ ਲਾਇਕ ਨੇ, ਇਹਨਾਂ ਨੂੰ ਗੱਦੀ ਦੇਣੀ ਚਾਹੀਦੀ ਹੈ। ਜਦੋਂ ਸਮਾਗਮ ਰੱਖੇ ਗਏ, ਸੰਗਤਾਂ ਦੂਰੋਂ ਦੂਰੋਂ ਆਈਆਂ ਨੇ, ਵਿੱਚ ਦਸਤਾਰ ਲਿਆ ਕੇ ਰੱਖੀ ਹੈ। ਬਾਬਾ ਬੁੱਢਾ ਸਾਹਿਬ ਜੀ ਤੇ ਹੋਰ ਸੰਗਤਾਂ, ਭਾਈ ਗੁਰਦਾਸ ਜੀ ਬਹੁਤ ਜ਼ਿਆਦੇ ਬ੍ਰਹਮ ਗਿਆਨੀ ਉੱਥੇ ਆ ਕੇ ਬਹਿ ਗਏ। ਗੁਰੂ ਰਾਮਦਾਸ ਪਾਤਸ਼ਾਹ ਇੱਕ ਪਾਸੇ ਬੈਠੇ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ, ਬੀਬੀ ਭਾਨੀ ਜੀ, ਉਹ ਵੀ ਆ ਕੇ ਬਹਿ ਗਏ ਨੇ। ਜਦੋਂ ਸਾਰੀ ਤਿਆਰੀ ਹੋ ਗਈ, ਪ੍ਰਿਥੀ ਚੰਦ ਨਹੀਂ ਸੀ ਆਇਆ। ਪ੍ਰਿਥੀ ਚੰਦ ਬੜੀ ਕਾਹਲੀ ਨਾਲ ਆਇਆ ਤੇ ਉਹ ਦਸਤਾਰ ਕਾਹਲੀ ਨਾਲ ਆਪਣੇ ਸਿਰ ਤੇ ਵਲੇਟ ਲਈ। ਆਖੋ ਸਤਨਾਮ ਸ੍ਰੀ। ਆਪਣੇ ਸਿਰ ਤੇ ਬੰਨ੍ਹ ਲਈ ਪੱਗ, ਇੱਥੋਂ ਵਿਰੋਧ ਹੋਣਾ ਸ਼ੁਰੂ ਹੋ ਗਿਆ। ਪ੍ਰਿਥੀ ਚੰਦ ਨੇ ਆਪੇ ਆਪਣੇ ਸਿਰ ਤੇ ਬੰਨ੍ਹ ਲਈ, ਲਓ ਜੀ ਮੈਂ ਤੇ ਗੁਰੂ ਬਣ ਗਿਆ। ਬਾਬਾ ਬੁੱਢਾ ਸਾਹਿਬ ਜੀ ਨੇ ਬੜੇ ਗੁੱਸੇ ਨਾਲ, ਬੜੇ ਰੋਸ ਨਾਲ ਵੇਖਿਆ ਤੇ ਗੁਰਮੁਖੋ ਬ੍ਰਹਮ ਗਿਆਨੀਆਂ ਦਾ ਬਚਨ ਟਲਦਾ ਨਹੀਂ। ਇਹ ਪ੍ਰਿਥੀ ਚੰਦ ਨੂੰ ਪਤਾ ਸੀ। ਬਾਬਾ ਬੁੱਢਾ ਸਾਹਿਬ ਜੀ ਨੇ ਸੂਰਜ ਪ੍ਰਕਾਸ਼ ਅਨੁਸਾਰ ਉਂਗਲ ਦਾ ਇਸ਼ਾਰਾ ਕੀਤਾ ਤੇ ਪ੍ਰਿਥੀ ਚੰਦ ਸੰਗਤ ਚੋਂ ਨਿਕਲ ਕੇ ਭੱਜ ਗਿਆ, ਪੱਗ ਵੀ ਨਾਲ ਲੈ ਗਿਆ। ਬਾਬਾ ਬੁੱਢਾ ਸਾਹਿਬ ਜੀ ਨੇ ਦੂਸਰੀ ਦਸਤਾਰ ਮੰਗਾਈ ਤੇ ਬੜੀ ਰਸਮ ਦੇ ਨਾਲ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਦਸਤਾਰ ਬੰਦੀ ਹੋਈ। ਉਸ ਦਸਤਾਰ ਵਿੱਚ ਇੱਕ ਦਸਤਾਰ ਸਾਈਂ ਮੀਆਂ ਮੀਰ ਜੀ ਨੇ ਵੀ ਭੇਜੀ, ਮੁਸਲਮਾਨ ਫਕੀਰ, ਉਹਨਾਂ ਨੇ ਵੀ ਦਸਤਾਰ ਭੇਜੀ। ਪਤਾ ਲੱਗ ਗਿਆ ਅੱਜ ਪੰਜਵੇਂ ਨਾਨਕ ਦੀ ਥਾਪੜਾ ਹੋਣੀ ਹੈ। ਇਹ ਵੀ ਪਤਾ ਸੀ ਇੱਥੇ ਬੜੇ ਤਰੀਕੇ ਨਾਲ ਖੋਜ ਕਰਕੇ ਫੇਰ ਗੱਦੀ ਮਿਲਦੀ, ਐਵੇਂ ਨਹੀਂ। ਵੱਡੇ ਦੋਵੇਂ ਪੁੱਤਰਾਂ ਨੂੰ ਛੱਡ ਕੇ ਸੋ ਛੋਟੇ ਪੁੱਤਰ ਗੁਰੂ ਅਰਜਨ ਦੇਵ ਜੀ ਨੂੰ ਗੁਰਤਾ ਗੱਦੀ ਮਿਲੀ। ਗੁਰਮੁਖ ਪਿਆਰਿਓ, ਬਾਣੀ ਰਚਨ ਦੇ ਨਾਲ ਨਾਲ ਬਾਣੀ ਸੰਪਾਦਨ ਕਰਨ ਸਮੇਤ ਬਹੁਤ ਵੱਡੇ ਕਾਰਜ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਕੀਤੇ। ਇਹ ਪ੍ਰਿਥੀ ਚੰਦ ਨੇ ਆਪਣੇ ਪੁੱਤਰ ਮਿਹਰਵਾਨ ਦੇ ਰਾਹੀਂ ਸਤਿਗੁਰੂ ਮਹਾਰਾਜ ਤੇ ਰਿਪੋਰਟ ਕਰਾ ਦਿੱਤੀ। ਜਿਹੜਾ ਬਾਦਸ਼ਾਹ ਸੀ ਉਹ ਗਿਆ ਸੀ ਦੱਖਣ ਚ, ਤੇ ਜਿਹੜਾ ਵਜ਼ੀਰ ਖਾਨ ਸੀ, ਜਿਹਦੀ ਜਲੋਧਰ ਦੀ ਬਿਮਾਰੀ ਬਾਬਾ ਬੁੱਢਾ ਸਾਹਿਬ ਜੀ ਨੇ ਠੀਕ ਕੀਤੀ, ਇਹੋ ਹੀ ਸੁਖਮਨੀ ਸਾਹਿਬ ਦੀ ਬਾਣੀ ਸੁਣਾ ਕੇ। ਬਾਦਸ਼ਾਹ ਦੇ ਨਾਲ ਇਹਨਾਂ ਨੇ ਰਿਪੋਰਟ ਕੀ ਦਿੱਤੀ ਹੈ? ਮਿਹਰਬਾਨ ਕਹਿਣ ਲੱਗਾ ਜੀ ਮੈਨੂੰ ਇਹਨਾਂ ਨੇ ਗੋਦ ਲਿਆ ਸੀ ਗੁਰੂ ਅਰਜਨ ਦੇਵ ਜੀ ਨੇ, ਇਹਨਾਂ ਦੇ ਘਰ ਪੁੱਤਰ ਨਹੀਂ ਸੀ, ਇਹਨਾਂ ਮੈਨੂੰ ਗੋਦ ਲਿਆ, ਮੈਂ ਇਹਨਾਂ ਦਾ ਪੁੱਤਰ ਹਾਂ। ਹੁਣ ਇਹਨਾਂ ਦੇ ਘਰ ਪੁੱਤਰ ਦਾ ਜਨਮ ਹੋ ਗਿਆ ਤੇ ਮੈਨੂੰ ਕੱਢ ਦਿੱਤਾ ਬਾਹਰ, ਤੇ ਗੁਰਤਾ ਗੱਦੀ ਤੇ ਮੈਨੂੰ ਚਾਹੀਦੀ ਸੀ, ਮੈਂ ਮੈਂ ਵੀ ਇਹਨਾਂ ਦਾ ਪੁੱਤਰ ਹੀ ਹਾਂ ਜੇ ਇਹਨਾਂ ਨੇ ਮੈਨੂੰ ਗੋਦ ਲਿਆ। ਤੇ ਉਹ ਜਦੋਂ ਰਿਪੋਰਟ ਦਿੱਤੀ ਤੇ ਸਲੱਬੀ ਖਾਨ ਨੂੰ ਭੇਜਿਆ ਪਹਿਲੇ ਨੰਬਰ ਤੇ। ਕਹਿੰਦੇ ਜੀ ਚਲੋ ਇਸ ਰਿਪੋਰਟ ਦੇ ਉੱਤੇ ਤਫਤੀਸ਼ ਕਰਕੇ ਆਓ, ਪੁੱਛ ਗਿੱਛ ਕਰੋ ਉਹਨਾਂ ਨੂੰ। ਤੇ ਚੰਦੂ ਨੇ ਰਾਹ ਚੋਂ ਕਹਿ ਦਿੱਤਾ ਵੀ ਕੱਲੀ ਪੁੱਛ ਗਿੱਛ ਨਾ ਕਰਿਓ, ਹੁਣ ਖਤਮ ਹੀ ਕਰ ਦਿਓ, ਹੁਣ ਬਹੁਤਾ ਲੰਮਾ ਸਮਾਂ ਨਾ ਲਾਇਓ, ਇਹਨਾਂ ਨਾਲ ਜਾ ਕੇ ਗੱਲ ਨਹੀਂ ਕਰਨੀ, ਇਹਨਾਂ ਦਾ ਸਾਜੋ ਸਮਾਨ ਘਰ ਘਾਟ ਜਿਹੜਾ ਸਾਰੀ ਜਾਇਦਾਦ ਜ਼ਬਤ ਕਰਕੇ ਇਹਨਾਂ ਨੂੰ ਸ਼ਹੀਦ ਕਰ ਦਿਓ। ਉਧਰ ਸਿੱਖ ਸੰਗਤਾਂ ਇਕੱਠੀਆਂ ਹੋਈਆਂ, ਮਹਾਰਾਜ ਕਿਰਪਾ ਕਰੋ ਕੁਝ ਆਪਾਂ ਵੀ ਯਤਨ ਕਰੀਏ। ਤਾਂ ਤੁਰ ਪਏ ਉਧਰੋਂ। ਪ੍ਰਥਮੇ ਮੱਤਾ ਜੇ ਪੱਤਰੀ ਚਲਾਵੋ। ਸਤਿਗੁਰੂ ਮਹਾਰਾਜ ਹੱਸ ਕੇ ਕਹਿੰਦੇ ਸੰਗਤ ਏਦਾਂ ਬੈਠੀ, ਪਾਤਸ਼ਾਹ ਕਹਿੰਦੇ ਤੁਸੀਂ ਦੱਸ ਦਿਓ ਵੀ ਕੀ ਕਰੀਏ ਆਪਾਂ। ਕਹਿੰਦੇ ਪਹਿਲੇ ਨੰਬਰ ਤੇ ਸਲਾਹ ਇਹ ਸਤਿਗੁਰੂ ਮਹਾਰਾਜ ਚਿੱਠੀ ਲਿਖ ਦਿਓ ਬਾਦਸ਼ਾਹ ਨੂੰ ਕਿ ਸਾਡਾ ਨਹੀਂ ਕੋਈ ਦੋਸ਼, ਅਸੀਂ ਤੇ ਨਿਮਾਣੇ ਆ। ਕਹਿੰਦੇ ਦੂਜੀ ਕੋਈ ਰਾਏ ਹੋਵੇ। ਆਖਦੇ ਦੁਤੀਏ ਮਤਾ ਦੋਏ ਮਾਨੁਖ ਪਚਾਓ, ਦੋ ਕੁ ਬੰਦੇ ਉਧਰ ਨੂੰ ਭੇਜੀਏ। ਤ੍ਰਿਤੀਏ ਮਤਾ ਕਛ ਕਰੋ ਉਪਾਇਆ। ਤੀਜੇ ਨੰਬਰ ਤੇ ਸਲਾਹ ਦਿੱਤੀ ਕਿ ਕੋਈ ਪੈਸੇ ਧੇਲੇ ਦਾ ਦੇਣ ਦੇਣ ਲੈਣ ਕਰ ਲਈਏ ਸਲੱਬੀ ਖਾਨ ਦੇ ਨਾਲ, ਕੋਈ ਜਿਹੜਾ ਵੀ ਯਤਨ ਹੋ ਸਕਦਾ ਮਾਇਆ ਦਾ ਜਾਂ ਨਿਮਰਤਾ ਦਾ ਜਾਂ ਮਾਫੀ ਮੰਗਣ ਦਾ, ਕੋਈ ਇਹੋ ਜਿਹੇ ਹੁੰਦੇ ਨੇ ਸੰਗਤ 'ਚ। ਪਾਤਸ਼ਾਹ ਨੇ ਅਗਲੀ ਪੰਕਤੀ ਲਿਖੀ, ਆਖਦੇ ਮੈਂ ਸਭ ਕੁਛ ਛੋੜ ਪ੍ਰਭ ਤੂੰ ਹੀ ਧਿਆਇਆ। ਪਾਤਸ਼ਾਹ ਕਹਿਣ ਲੱਗੇ ਮੈਂ ਤਿੰਨੇ ਯਤਨ ਸਾਧ ਸੰਗਤ ਜੀ ਤੁਹਾਡੇ ਵਾਲੇ ਛੱਡ ਦਿੱਤੇ, ਚੌਥਾ ਯਤਨ ਮੈਂ ਅਕਾਲ ਪੁਰਖ ਨੂੰ ਧਿਆਉਣ ਲੱਗਾ ਹੁਣ, ਉਹਦੇ ਉੱਤੇ ਮੇਰੀ ਆਸ। ਕਹਿੰਦੇ ਸਲੱਬੀ ਖਾਂ ਆਇਆ ਜਦੋਂ ਬਿਆਸ ਦਰਿਆ ਲੰਘਣ ਲੱਗਾ, ਰਾਹ ਦੇ ਵਿੱਚੋਂ ਜਲੰਧਰ ਦਾ ਸੂਬੇਦਾਰ ਫੌਜਦਾਰ ਉਹ ਟੱਕਰ ਪਿਆ, ਕਹਿੰਦਾ ਮੇਰੀ ਤਨਖਾਹ ਦੇ ਪਹਿਲਾਂ ਭਾਈ, ਦੋ ਸਾਲਾਂ ਦਾ ਆਪਣਾ ਹਿਸਾਬ ਕਿਤਾਬ ਨਹੀਂ ਹੋਇਆ। ਤੇ ਸਲੱਬੀ ਖਾਂ ਪਿੱਛੇ ਫੌਜ ਸੀ ਪਈ ਉਹਦੇ ਕੋਲ ਬਾਦਸ਼ਾਹ ਦੀ, ਇਹਨੇ ਰੋਸ ਵਿੱਚ ਆਣ ਕੇ ਗਾਲ ਕੱਢਤੀ। ਹੁਣ ਅਗਲੇ ਪਾਸੇ ਉਹਨੇ ਗਾਲ ਤਾਂ ਨਹੀਂ ਕੱਢੀ, ਪਰ ਉਹਨੇ ਆਪਣੀ ਤੇਗ ਐਡੀ ਫੁਰਤੀ ਨਾਲ ਮਾਰੀ, ਅਬਦੁਲ ਖਾਨ ਨੇ ਇਸ ਸਲੱਬੀ ਖਾਨ ਦੀ ਧੌਣ ਲਾਹ ਦਿੱਤੀ ਉੱਥੇ। ਆਪ ਭਜਾ ਕੇ ਘੋੜਾ ਫੁਰਤੀ ਨਾਲ ਜੰਗਲ 'ਚ ਜਾ ਵੜਿਆ, ਫੌਜ ਸਾਰੀ ਪਿੱਛੇ ਦੀ ਪਿੱਛੇ ਖਲੋਤੀ ਰਹੀ। ਗੁਰਮੁਖੋ ਹੰਕਾਰ ਦਾ ਸਿਰ ਨੀਵਾਂ ਹੁੰਦਾ ਹੈ।
ਇਹ ਮਾਰਿਆ ਗਿਆ। ਸੰਗਤ ਬੜੀ ਖੁਸ਼ ਹੋਈ, ਪਰ ਸਤਿਗੁਰੂ ਮਹਾਰਾਜ ਤੇ ਉਸੇ ਤਰ੍ਹਾਂ ਬੈਠੇ ਰਹੇ। ਉੱਥੇ ਜਾ ਕੇ ਪ੍ਰਿਥੀ ਚੰਦ ਕਹਿਣ ਲੱਗਾ, ਨਹੀਂ, ਇਹ ਜਿਹੜਾ ਸਲੱਬੀ ਖਾਂ ਭਤੀਜਾ ਸੁਲਹੀ ਖਾਨ ਦਾ। ਕਹਿੰਦਾ ਜੀ ਤੁਹਾਡੇ ਭਤੀਜੇ ਨੂੰ ਮਾਰਿਆ ਗੁਰੂ ਅਰਜਨ ਦੇਵ ਜੀ ਨਹੀਂ ਹੈ, ਬੜੇ ਚੋਰ ਡਾਕੂ ਰੱਖੇ ਨੇ ਕੋਲ ਇਹਨਾਂ ਨੇ, ਹੁਣ ਕਹਾਣੀ ਬਣਾਉਂਦੇ ਨੇ ਜੀ ਅਬਦੁਲ ਖਾਨ ਨੇ ਮਾਰਿਆ। ਉਹ ਆਪ ਫੌਜ ਲੈ ਕੇ ਚੜ੍ਹ ਕੇ ਸਿੱਧਾ ਪ੍ਰਿਥੀ ਚੰਦ ਕੋਲ ਆਇਆ। ਅਗਲੇ ਦਿਨ ਹਮਲਾ ਕਰਨਾ ਸੀ ਇਹਨਾਂ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੇ, ਪਰ ਸ਼ਾਮ ਦਾ ਸਮਾਂ ਵੇਖ ਕੇ ਤੇ ਦੋਵੇਂ ਸ਼ਿਕਾਰ ਖੇਡਣ ਨੂੰ ਚੜ੍ਹ ਪਏ। ਤੇ ਜਦੋਂ ਸ਼ਿਕਾਰ ਖੇਡਣ ਨੂੰ ਗਏ, ਇੱਕ ਭੱਠਾ ਸੀ ਰਸਤੇ ਵਿੱਚ, ਇਹ ਵੇਖਦਾ ਵੇਖਦਾ ਸੁਲਹੀ ਖਾਂ ਜਦੋਂ ਪਛਾਣ ਨੂੰ ਆਉਣ ਲੱਗਾ, ਕੋਈ ਡਰ ਪੈ ਗਿਆ, ਘੋੜਾ ਭੱਜ ਕੇ ਤਪਦੇ ਹੋਏ ਸੜਦੇ ਹੋਏ ਇੱਟਾਂ ਨੂੰ ਭੁੰਨਦੇ ਹੋਏ ਭੱਠੇ 'ਚ ਜਾ ਵੜਿਆ ਤੇ ਸੁਲਹੀ ਹੋਏ ਮੋਆ ਨਾ ਪਾਕ। ਪਾਤਸ਼ਾਹ ਨੇ ਬਾਣੀ ਵਿੱਚ ਵੀ ਲਿਖਿਆ, ਕਿਉਂਕਿ ਪਾਕ ਹੁੰਦਾ ਹੈ ਜੇ ਇਹ ਮੁਸਲਮਾਨ ਨੂੰ ਦਬਾਉਂਦੇ ਨੇ ਕਹਿੰਦੇ ਪਾਕ ਹੋ ਗਿਆ, ਪਰ ਜੇ ਸੜ ਜੇ ਤੇ ਕਹਿੰਦਾ ਨਾਪਾਕ ਹੋ ਗਿਆ। ਪਾਤਸ਼ਾਹ ਕਹਿੰਦੇ ਮਰਿਆ ਤੇ ਜ਼ਰੂਰ, ਪਰ ਨਾਪਾਕ ਹੋ ਕੇ ਮਰਿਆ, ਜਿਹੜਾ ਗੁਰੂ ਘਰ ਵੱਲ ਮੂੰਹ ਕਰਕੇ ਚੜ੍ਹ ਕੇ ਆਉਂਦਾ ਹੈ। ਜਦੋਂ ਕਿਸੇ ਕਿਸਮ ਦਾ ਦਾਅ ਨਾ ਚੱਲਿਆ, ਇਹ ਚੰਦੂ ਨੇ ਜਾ ਕੇ ਪ੍ਰਿਥੀ ਚੰਦ ਨੇ ਬਹੁਤਿਆਂ ਨੇ ਇੱਕ ਜ਼ੋਰ ਮਾਰਿਆ, ਅਹਿਮਦ ਸਰਹਿੰਦੀ ਨੇ ਸਤਿਗੁਰੂ ਮਹਾਰਾਜ ਨੂੰ ਗ੍ਰਿਫਤਾਰ ਕਰਵਾ ਕੇ ਚੰਦੂ ਦੀਵਾਨ ਦੀ ਹਵੇਲੀ ਦੇ ਵਿੱਚ ਜੋ ਕੁਝ ਹੋਇਆ ਉਹ ਸਾਧ ਸੰਗਤ ਜੀ ਵਾਕਬੋ। ਕਿਵੇਂ ਚੰਦੂ ਦਾ ਦਿਲ ਨਹੀਂ ਸੀ ਕਰਦਾ, ਉਹਨੂੰ ਪਤਾ ਨਹੀਂ ਸੀ ਕਿਸ ਤਰ੍ਹਾਂ ਹੋ ਸਕਦਾ ਕਦੇ, ਪਰ ਪਾਤਸ਼ਾਹ ਨੇ ਪਹਿਲਾਂ ਹੀ ਕਿਹਾ ਸੀ ਕਿ ਸਰੀਰ ਇਹ ਲੱਗਣਾ ਹੈ। ਹੁਣ ਜਦੋਂ ਸਤਿਗੁਰੂ ਮਹਾਰਾਜ ਨੂੰ ਬਹੁਤ ਗੱਲਾਂ ਮਨਵਾਈਆਂ, ਤੁਸੀਂ ਗ੍ਰੰਥ ਸਾਹਿਬ ਦੀ ਰਚਨਾ ਕੀਤੀ ਹੈ, ਕੋਈ ਮੁਹੰਮਦ ਸਾਹਿਬ ਦੇ ਬਾਰੇ ਕੋਈ ਉਹਨਾਂ ਦੀ ਉਸਤਤ ਵਡਿਆਈ ਕੁਝ ਪਾਓ। ਪਾਤਸ਼ਾਹ ਕਹਿੰਦੇ ਨੇ ਜੋ ਬਾਣੀ ਰਚੀ ਗਈ ਹੈ ਉਹਦੇ ਪਿੱਛੇ ਲਿਖਿਆ ਸੁੱਧ, ਇਹਦੇ ਵਿੱਚ ਲਗਾ ਮਾਤਰਾ ਦਾ ਵੀ ਚੇਂਜ ਨਹੀਂ ਹੋ ਸਕਦਾ, ਇੱਕ ਲਗਾ ਮਾਤਰਾ ਨਹੀਂ ਬਦਲੀ ਹੋ ਸਕਦੀ। ਤੁਸੀਂ ਕਹਿੰਦੇ ਪੰਕਤੀਆਂ ਪਾ ਦਿਓ ਵਿੱਚ। ਪਾਤਸ਼ਾਹ ਨੇ ਜਵਾਬ ਦੇ ਦਿੱਤਾ। ਜਦੋਂ ਸਾਰੇ ਰਾਹ ਨਹੀਂ ਚੱਲੇ, ਫਿਰ ਉਹ ਤੱਤੀ ਤਵੀ ਤਪਾਈ ਗਈ ਅਤੇ ਪਾਤਸ਼ਾਹ ਨੂੰ ਚੰਦੂ ਕਹਿਣ ਲੱਗਾ, ਜੇ ਤੁਸੀਂ ਨਾ ਮੰਨੇ ਇਹਦੇ ਉੱਤੇ ਮੈਂ ਬਿਠਾ ਦਿਆਂਗਾ, ਇਹਦੇ ਉੱਤੇ ਤੁਹਾਨੂੰ ਬੈਠਣਾ ਪੈਣਾ। ਉਹ ਚੰਦਨ ਦੇ ਗਦੇਲਿਆਂ ਤੇ ਰੱਖੇ ਹੋਏ ਚਰਨ, ਉਹ ਡੇਢ ਡੇਢ ਦੋ ਦੋ ਲੱਖ ਦਸ਼ਾਲੇ ਮਹਿੰਗਿਆਂ ਦੇ ਉੱਤੇ ਰੱਖੇ ਹੋਏ ਚਰਨ, ਸਤਿਗੁਰੂ ਮਹਾਰਾਜ ਨੇ ਪਹਿਲਾ ਚਰਨ ਤੱਤੀ ਤਵੀ ਤੇ ਰੱਖਿਆ। ਆਖੋ ਸਤਨਾਮ ਸ੍ਰੀ। ਪਹਿਲਾ ਸਤਿ ਸ੍ਰੀ ਅਕਾਲ। ਗੁਰਮੁਖ ਪਿਆਰਿਓ, ਪਹਿਲਾ ਚਰਨ ਉਸ ਤਵੀ ਤੇ ਰੱਖਿਆ ਤੇ ਇਤਿਹਾਸਕਾਰ ਲਿਖਦੇ ਭਾਈ ਸੰਤੋਖ ਸਿੰਘ ਜੀ ਲਿਖਦੇ, ਚਰੜ ਚਰੜ ਹੋਇਆ ਚਰਨ ਸਤਿਗੁਰੂ ਮਹਾਰਾਜ ਦਾ ਥੱਲਿਓਂ ਰੱਖਦੇ, ਕਿਉਂਕਿ ਸਿੱਧਾ ਹੀ ਨਹੀਂ ਬੈਠਿਆ ਜਾਂਦਾ, ਪਹਿਲਾਂ ਇੱਕ ਪੈਰ ਰੱਖਿਆ ਜਾਂਦਾ, ਫਿਰ ਦੂਜਾ, ਫਿਰ ਖਲੋ ਕੇ ਮਨੁੱਖ ਬਹਿੰਦਾ। ਸਤਿਗੁਰੂ ਮਹਾਰਾਜ ਨੇ ਦੋਵੇਂ ਚਰਨ ਰੱਖ ਕੇ ਤੇ ਚੌਂਕੜਾ ਲਾ ਲਿਆ ਤੱਤੀ ਤਵੀ ਤੇ। ਉਹ ਚੰਦੂ ਦੀਵਾਨ ਨੇ ਕਦੇ ਸੋਚਿਆ ਨਾ ਵੇਖਿਆ ਸੀ ਇਹੋ ਜਿਹਾ ਕਦੇ ਸੀਨ ਤੇ ਉਹਦੀ ਜ਼ਬਾਨ ਤਾਲੂ ਨਾਲ ਲੱਗ ਗਈ। ਸੂਰਜ ਪ੍ਰਕਾਸ਼ ਦੇ ਕਰਤਾ ਲਿਖਦੇ ਨੇ, ਬੜੀ ਕਾਹਲੀ ਨਾਲ ਹਵੇਲੀ ਚੋਂ ਬਾਹਰ ਨੂੰ ਭੱਜਾ, ਕਹਿੰਦਾ ਇਹਨਾਂ ਦੇ ਉੱਤੇ ਤੱਤੀ ਰੇਤ ਵੀ ਪਾਓ। ਇੰਨੀ ਗੱਲ ਕਹਿ ਕੇ ਜ਼ਰੂਰ ਗਿਆ, ਜਾਂਦਾ ਜਾਂਦਾ ਭੱਜ ਗਿਆ ਹਵੇਲੀ ਵਿੱਚੋਂ। ਹੁਣ ਜਿਹੜੇ ਪਿੱਛੇ ਇਹਦੇ ਸਿਪਾਹੀ ਸੀ, ਜਿਹੜੇ ਮੁਖੀ ਸੀ, ਉਹਨਾਂ ਨੇ ਹੁਕਮ ਵਜਾਇਆ। ਸਤਿਗੁਰੂ ਮਹਾਰਾਜ ਨੂੰ ਤੱਤੀ ਤਵੀ ਤੇ ਬੈਠਿਆਂ ਵੇਖਿਆ ਕਿ ਅਡੋਲ ਬੈਠੇ ਨੇ, ਕੁਝ ਇਹਨਾਂ ਦੇ ਚਿਹਰੇ ਤੇ ਦੁੱਖ ਨਹੀਂ, ਕੁਝ ਇਹਨਾਂ ਨੂੰ ਮਹਿਸੂਸ ਨਹੀਂ ਹੋਇਆ। ਸਤਿਗੁਰੂ ਮਹਾਰਾਜ ਦਾ ਚੋਲਾ ਬਾਣਾ ਲਵਾ ਕੇ ਤੱਤੀ ਰੇਤ ਉਸ ਵਕਤ ਭੜਪੂੰਜੇ ਤੋਂ ਪਵਾਈ, ਜਿਹੜਾ ਰੋਂਦਾ ਸੀ ਅਥਰੂਆਂ ਦੇ ਨਾਲ ਕਿ ਮੈਨੂੰ ਇਹ ਕੰਮ ਇਹਨਾਂ ਦੇ ਜਿਹੜਾ ਹੈ ਦਬਾਅ ਹੇਠ ਕਰਨਾ ਪੈ ਰਿਹਾ। ਅੰਦਰੋਂ ਅਰਦਾਸਾਂ ਬੇਨਤੀਆਂ ਕਰਦਾ, ਪਰ ਸਤਿਗੁਰੂ ਮਹਾਰਾਜ ਦੇ ਸੀਸ ਤੇ ਤੱਤੀ ਰੇਤ ਪਾਈ ਜਾਂਦਾ। ਉਹ ਜਿਹੜਾ ਪਿੰਡਾ ਸੀ ਉਹ ਤ੍ਰਿਪਕ ਤ੍ਰਿਪਕ ਕਰਦਾ ਭੁੱਜਦਾ ਤੇ ਸਤਿਗੁਰੂ ਮਹਾਰਾਜ ਗੁਰਮੁਖ ਪਿਆਰਿਓ ਅਡੋਲ ਬੈਠੇ। ਦੂਜੇ ਦਿਨ ਵੀ ਤਸੀਹੇ, ਤੀਜੇ ਦਿਨ ਜਾ ਕੇ ਜਦੋਂ ਖਵਾਇਸ਼ ਪੁੱਛੀ ਤੇ ਪਾਤਸ਼ਾਹ ਕਹਿੰਦੇ ਰਾਵੀ ਤੇ ਇਸ਼ਨਾਨ ਕਰਨਾ ਚਾਹੁੰਦੇ ਆ। ਸਾਰੇ ਹੀ ਹੱਸਣ ਲੱਗ ਪਏ, ਕਹਿਣ ਲੱਗੇ ਹੁਣ ਇਹ ਜਿਹੜੇ ਛਾਲੇ ਪਏ ਨੇ ਇਹਨਾਂ ਵਿੱਚ ਪਾਣੀ ਭਰੇਗਾ ਤੇ ਗੁਰਮੁਖ ਪਿਆਰਿਓ ਇਹ ਜਿਹੜਾ ਦੁੱਖ ਮਨਾਉਣਗੇ। ਸਤਿਗੁਰੂ ਮਹਾਰਾਜ ਰਾਵੀ ਵਿੱਚ ਉਤਰੇ। ਬਹੁਤ ਗ੍ਰੰਥਾਕਾਰ ਪੁਰਾਣੇ ਲਿਖਦੇ ਨੇ ਕਿ ਸਤਿਗੁਰੂ ਮਹਾਰਾਜ ਉੱਥੋਂ ਸੱਚਖੰਡ ਸਰੀਰ ਸਮੇਤ ਪਿਆਨਾ ਕਰ ਗਏ, ਕਿਉਂਕਿ ਪੰਜ ਰੂਹਾਂ ਜਿਹੜੀਆਂ ਮੁੱਖ ਅਕਾਲ ਪੁਰਖ ਦੇ ਘਰ ਦੇ ਵਿੱਚ ਸਣ ਦੇਹੀ ਗਈਆਂ। ਤੇ ਬਹੁਤੇ ਲਿਖਦੇ ਨੇ ਸਤਿਗੁਰੂ ਮਹਾਰਾਜ ਨੇ ਉੱਥੇ ਸਰੀਰ ਤਿਆਗ ਦਿੱਤਾ। ਜਦੋਂ ਸਤਿਗੁਰੂ ਮਹਾਰਾਜ ਨੇ ਸਰੀਰ ਤਿਆਗਿਆ, ਮੈਂ ਬੇਨਤੀ ਮੁੱਖ ਕਰਦਿਆਂ, ਉਸ ਵਕਤ ਉਹ ਜਿਹੜੇ ਨਾਲ ਭਾਈ ਬਿਧੀ ਚੰਦ ਜੀ, ਭਾਈ ਰਾਮਾ ਜੀ, ਕਲਿਆਣਾ ਜੀ, ਪੰਜ ਸਿੱਖ ਸਤਿਗੁਰੂ ਮਹਾਰਾਜ ਦੇ ਨਾਲ, ਜਦੋਂ ਸਤਿਗੁਰੂ ਮਹਾਰਾਜ ਨੂੰ ਤੱਤੀ ਤਵੀ ਤੇ ਬਹਾਇਆ, ਭਾਈ ਰਾਮਾ ਜੀ ਭੱਜ ਕੇ ਆਏ, ਪਰ ਇਹਨਾਂ ਨੂੰ ਸਤਿਗੁਰੂ ਮਹਾਰਾਜ ਨੇ ਵਰਜਿਆ ਸੀ ਕਿ ਅਜੇ ਸਿੱਖਾਂ ਦਾ ਸਮਾਂ ਨਹੀਂ ਆਇਆ। ਆਖੋ ਸਤਿਨਾਮ ਸ੍ਰੀ। ਪਾਤਸ਼ਾਹ ਕਹਿੰਦੇ ਅਜੇ ਮੈਂ ਸਿੱਖ ਅਗਾੜੀ ਨਹੀਂ ਕਰਨੇ, ਉਹ ਸਮਾਂ ਆਵੇਗਾ ਜਦੋਂ ਮੈਂ ਤੁਹਾਨੂੰ ਦਸ ਲੱਖ ਦੇ ਅਗਾੜੀ ਵੀ ਕਰ ਦਿਆਂਗਾ, ਪਰ ਅੱਜ ਤੁਹਾਡੀ ਤਿਆਰੀ ਨਹੀਂ। ਤੇ ਗੁਰਮੁਖੋ ਮੈਂ ਬੇਨਤੀ ਕਰਦਿਆਂ, ਅੱਜ ਜਿਹੜਾ ਖਾਲਸਾ ਪੰਥ ਨੂੰ ਕਹਿ ਦੇਣਾ ਕਿ ਚਲੋ ਜਾ ਕੇ ਲੜੋ ਤੇ ਤਿਆਰੀ ਕੋਈ ਕਰਾਉਣੀ ਨਹੀਂ, ਉਹ ਸਮਝ ਲਓ ਕਿ ਸਿੱਖਾਂ ਦਾ ਦੁਸ਼ਮਣ ਜੇ ਵੱਡਾ। ਬਿਨਾਂ ਤਿਆਰੀ ਤੋਂ ਕਿਸੇ ਨੌਜਵਾਨਾਂ ਨੂੰ ਅੱਗੇ ਡਾਹ ਦੇਣਾ ਹਕੂਮਤ ਦੇ, ਕਹਿਣਾ ਚਲੋ ਤੁਸੀਂ ਲੜੋ, ਫਿਰ ਪਰਚੇ ਹੋਣੇ ਤੇ ਫਿਰ ਜਾਵੇ ਕੋਈ ਮਗਰ ਨਾ। ਪਾਤਸ਼ਾਹ ਕਹਿੰਦੇ ਨੇ ਪਹਿਲਾਂ ਤਿਆਰੀ ਜ਼ਰੂਰੀ। ਸਤਿਗੁਰੂ ਮਹਾਰਾਜ ਨੇ ਪੰਜ ਸਿੱਖ ਦੂਰ ਖਿਲਾਰ ਦਿੱਤੇ, ਮੇਰਾ ਹੁਕਮ ਹੈ ਤੁਸੀਂ ਇੱਥੋਂ ਹਿੱਲਣਾ ਨਹੀਂ। ਉਹ ਦੁਖੀ ਹੁੰਦੇ ਰਹੇ ਪੰਜੇ ਹੀ। ਤੇ ਗੁਰਮੁਖ ਪਿਆਰਿਓ ਉਹ ਪੰਜੇ ਸਿੱਖ ਖਲੋਤੇ ਸਤਿਗੁਰੂ ਮਹਾਰਾਜ ਜਿੱਥੇ ਸਮਾਏ ਨੇ, ਜਿੱਥੇ ਸੱਚਖੰਡ ਪਿਆਨਾ ਕੀਤਾ, ਪੰਜੇ ਖਲੋਤੇ ਬੜੇ ਮਾਯੂਸ, ਕਹਿਣ ਲੱਗੇ ਛੇਵੇਂ ਪਾਤਸ਼ਾਹ ਨੂੰ ਜਵਾਬ ਕੀ ਦੇਵਾਂਗੇ? ਪੰਜ ਕਿੱਡੇ ਕਿੱਡੇ ਸੂਰਮੇ ਦਲੇਰ ਤੇ ਪੰਜਾਂ ਦੇ ਹੁੰਦਿਆਂ ਮੇਰਾ ਪਿਤਾ ਸ਼ਹੀਦ ਕਰ ਦਿੱਤਾ, ਉਹ ਵੀ ਤੱਤੀ ਤਵੀ ਤੇ ਬਿਠਾ ਕੇ। ਇਹ ਵੇਂਹਦੇ ਰਹੇ, ਆਪਣੇ ਆਪ ਨੂੰ ਕੋਸਣ ਲੱਗੇ। ਉੱਥੇ ਆ ਗਿਆ ਭਾਈ ਬਾਬਕ ਰਾਗੀ ਆ ਗਿਆ, ਆਖੋ ਸਤਨਾਮ ਸ੍ਰੀ। ਪਾਤਸ਼ਾਹ ਦਾ ਕੀਰਤਨ ਨਾਲ ਕਿੱਡਾ ਪਿਆਰ। ਉੱਥੇ ਭਾਈ ਬਾਬਕ ਰਾਗੀ ਆ ਗਿਆ, ਕਹਿੰਦਾ ਜੀ ਕੀ ਹੋਇਆ? ਕਹਿੰਦੇ ਸਤਿਗੁਰੂ ਮਹਾਰਾਜ ਸਮਾ ਗਏ। ਕਹਿੰਦਾ ਸਤਨਾਮ ਸ੍ਰੀ।
ਤੁਸੀਂ ਕੀ ਕੰਮ ਕਰਦੇ ਹੋ? ਕਹਿੰਦਾ ਮੈਂ ਤੇ ਕੀਰਤਨ ਕਰਦਾ। ਕਹਿੰਦੇ ਕੀਰਤਨ ਸ਼ੁਰੂ ਹੋ ਗਿਆ, ਰਾਵੀ ਦੇ ਕੰਢੇ ਦੇ ਉੱਤੇ ਕੀਰਤਨ ਹੋਣ ਲੱਗ ਪਿਆ। ਗੁਰਮੁਖ ਪਿਆਰਿਓ, ਉਸੇ ਬਾਬਕ ਰਾਗੀ ਨੂੰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਗਲ ਨਾਲ ਲਾਇਆ। ਕਹਿਣ ਲੱਗੇ ਤੂੰ ਉਹ ਵੇਲਾ ਸੰਭਾਲਿਆ ਜਿਹੜਾ ਵੇਲਾ ਬਾਬਾ ਜੀਵਨ ਸਿੰਘ ਨੇ ਆਉਣ ਵਾਲੇ ਸਮੇਂ 'ਚ ਸੰਭਾਲਿਆ। ਉਹ ਭਾਈ ਬਾਬਕ ਰਾਗੀ ਉੱਥੇ ਕੀਰਤਨ ਕਰਾਇਆ ਭਾਈ, ਐਡਾ ਕੋਈ ਬਹੁਤਾ ਡਰ ਵਾਲਾ ਮਾਹੌਲ ਨਹੀਂ। ਭਾਈ ਬਾਬਕ ਨੂੰ ਸਤਿਗੁਰੂ ਮਹਾਰਾਜ ਨੇ ਆਪਣਾ ਪ੍ਰਸਿੱਧ ਕੀਰਤਨੀਆ ਥਾਪਿਆ ਛੇਵੇਂ ਪਾਤਸ਼ਾਹ ਨੇ। ਗੁਰਮੁਖ ਪਿਆਰੇ, ਇਹ ਪੰਜੇ ਜਦੋਂ ਆਏ, ਸੂਰਜ ਪ੍ਰਕਾਸ਼ ਦਾ ਕਰਤਾ ਭਾਈ ਸੰਤੋਖ ਸਿੰਘ ਲਿਖਦਾ, ਇਹਨਾਂ ਨੂੰ ਗੱਲ ਨਾ ਆਵੇ। ਛੇਵੇਂ ਪਾਤਸ਼ਾਹ ਕਹਿਣ ਲੱਗੇ ਉੱਤੇ ਕੀ ਕੁਝ ਹੋਇਆ? ਇਹਨਾਂ ਦੇ ਬੁੱਲ ਫਰਕਦੇ ਨੇ, ਆਵਾਜ਼ ਨਹੀਂ ਗਲੇ ਚੋਂ ਨਿਕਲ ਰਹੀ, ਇਹਨਾਂ ਦੀਆਂ ਅੱਖਾਂ ਚੋਂ ਹੰਝੂ ਤ੍ਰਿਪਕ ਤ੍ਰਿਪਕ ਕਰਦੇ ਡਿੱਗ ਰਹੇ। ਛੇਵੇਂ ਪਾਤਸ਼ਾਹ ਆਪਣੇ ਤਖਤ ਤੋਂ ਉੱਠੇ, ਇਹਨਾਂ ਪੰਜਾਂ ਸਿੱਖਾਂ ਨੂੰ ਆਪਣੇ ਗਲ ਨਾਲ ਲਾਇਆ। ਕਹਿੰਦੇ ਸਿੱਖੋ, ਤੁਸੀਂ ਆਪਣੇ ਆਪ ਨੂੰ ਕੋਸੋ ਨਾ, ਅੱਜ ਗੁਰੂ ਨੇ ਸ਼ਹੀਦੀ ਪਾਈ ਹੈ, ਤੁਸੀਂ ਖਲੋਤੇ ਵੇਂਹਦੇ ਸੀ, ਤੁਹਾਨੂੰ ਮੌਕਾ ਮਿਲੇਗਾ। ਇੱਕ ਦਿਨ ਪਾਤਸ਼ਾਹ ਕਹਿੰਦੇ ਮੈਂ ਪਾਸੇ ਤੇ ਹੋ ਕੇ ਖਲੋ ਜਾਣਾ, ਤੁਸੀਂ ਸ਼ਹੀਦੀਆਂ ਪਾਓਗੇ। ਆਖੋ ਸਤਿਨਾਮ ਸ੍ਰੀ। ਸੋ ਗੁਰਮੁਖ ਪਿਆਰੋ, ਦਸਵੇਂ ਪਾਤਸ਼ਾਹ ਬਹੁਤ ਸਿੱਖ ਕਹਿਣਗੇ ਜੀ ਪਾਤਸ਼ਾਹ ਟਾਰੀ ਤੇ ਬੈਠੇ ਚਮਕੌਰ ਸਾਹਿਬ ਦੀ ਤੇ ਜੰਗ ਵੇਂਹਦੇ ਰਹੇ, ਪਾਤਸ਼ਾਹ ਲੜੇ ਨਹੀਂ। ਉਹਨਾਂ ਪੰਜਾਂ ਪੰਜਾਂ ਦਾ ਜਥਾ ਬਣਾ ਕੇ ਭੇਜਿਆ। ਉਹ ਪੰਜ ਪੰਜ ਸਿੱਖ ਲੜਦੇ ਰਹੇ, ਪਰ ਪਾਤਸ਼ਾਹ ਯੁੱਧ ਵੇਂਹਦੇ ਰਹੇ। ਪਾਤਸ਼ਾਹ ਕਹਿੰਦੇ ਅੱਜ ਮੈਂ ਤਿਆਰ ਕਰਕੇ ਲਿਆਂਦੇ ਨੇ ਭਾਈ। ਆਖੋ ਸਤਿਨਾਮ ਸ੍ਰੀ। ਇੱਕ ਸਮਾਂ ਤਿਆਰ ਨਹੀਂ ਸੀ ਪੰਜੇ ਹੀ, ਤੇ ਪਾਤਸ਼ਾਹ ਨੇ ਕਿਹਾ ਸਾਈਡ ਤੇ ਹੋ ਜਾਓ, ਤੁਸੀਂ ਵਿੱਚ ਨਹੀਂ ਆਉਣਾ, ਸਿੱਧੀ ਗੱਲ ਸਾਡੀ ਤੇ ਹਕੂਮਤ ਦੀ ਚੱਲਣ ਦਿਓ ਜਿਵੇਂ ਹੁੰਦਾ ਹੈ। ਤੇ ਪਾਤਸ਼ਾਹ ਗੁਰਮੁਖ ਪਿਆਰਿਓ ਸ਼ਹੀਦ ਹੋਏ। ਇਸ ਤਰ੍ਹਾਂ ਕਰਕੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜਦੋਂ ਤਖਤ ਤੇ ਬੈਠੇ, ਪਹਿਲੀ ਮੰਗ ਸਤਿਗੁਰੂ ਮਹਾਰਾਜ ਨੇ ਜਹਾਂਗੀਰ ਨੂੰ ਕਿਹਾ ਚੰਦੂ ਸਾਡੇ ਹਵਾਲੇ ਕਰ। ਚੰਦੂ ਦੇ ਦਿੱਤਾ। ਜਿੱਥੇ ਹੋਰ ਸੰਗਤਾਂ ਨੇ ਇਸ ਚੰਦੂ ਨੂੰ ਤਸੀਹੇ ਦਿੱਤੇ, ਉੱਥੇ ਗੁਰਮੁਖੋ ਦਾ ਪੁੱਤਰ ਆ ਗਿਆ ਚੰਦੂ ਦਾ, ਉੱਥੇ ਇਹਦੀ ਘਰਵਾਲੀ ਆ ਗਈ। ਬਹੁਤ ਕਹਿਣ ਲੱਗੇ ਇਹਨਾਂ ਨੂੰ ਸਜ਼ਾ ਦਿਓ। ਸਿੱਖ ਕਹਿਣ ਲੱਗੇ ਨਹੀਂ, ਇਹ ਸਾਡਾ ਕੰਮ ਨਹੀਂ। ਔਰਤ ਤੇ ਛੋਟਿਆਂ ਤੇ ਸਿੱਖ ਕਦੀ ਹਮਲਾ ਨਹੀਂ ਕਰਦਾ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਉਹਨਾਂ ਨੂੰ ਭੇਜ ਦਿੱਤਾ। ਚੰਦੂ ਦੀ ਮੌਤ ਉਸੇ ਹੀ ਭੜਪੂੰਜੇ ਦੇ ਖੁਰਪਾਂ ਵੱਜਣ ਨਾਲ ਹੋਈ। ਆਖੋ ਸਤਿਨਾਮ ਸ੍ਰੀ। ਜੋ ਚੰਦੂ ਲਿਆਂਦਾ, ਉਹਦੇ ਦਿਲ 'ਚ ਰੋਸ ਸੀ, ਅਰਦਾਸਾਂ ਕਰਦਾ ਸੀ ਮੇਰੀ ਵਜ੍ਹਾ ਨਾਲ ਸ਼ਹੀਦੀ ਹੋਈ ਪੰਜਵੇਂ ਪਾਤਸ਼ਾਹ ਦੀ। ਤੇ ਗੁਰਮੁਖੋ ਇੱਕ ਮੈਂ ਹੋਰ ਜ਼ਿਕਰ ਕਰਦੇ ਹਾਂ, ਉਸ ਵਕਤ ਚੰਦੂ ਕਹਿੰਦਾ ਜੇ ਇਹ ਪਾਣੀ ਮੰਗਣ ਤੇ ਇੱਕ ਗਲਾਸ ਦਾ ਇੱਕ ਲੱਖ ਰੁਪਈਆ ਲੈਣਾ। ਆਖੋ ਸਤਿਨਾਮ ਸ੍ਰੀ। ਇਹਨਾਂ ਕੋਲ ਪੈਸਾ ਹੈਗਾ। ਇਹ ਚੰਦੂ ਨੂੰ ਪ੍ਰਿਥੀ ਚੰਦ ਨੇ ਆਖਿਆ ਇਹਨਾਂ ਕੋਲ ਪੈਸੇ ਬੜੇ ਨੇ, ਚੜਾਵਾ ਬੜਾ ਚੜ੍ਹਦਾ। ਉਹ ਕਹਿੰਦੇ ਜੇ ਪਾਣੀ ਦਾ ਗਲਾਸ ਮੰਗਣ ਇੱਕ ਲੱਖ ਰੁਪਈਆ ਇਹਨਾਂ ਕੋਲ ਲੈਣਾ ਹੈ, ਜੇ ਇਹ ਸੌਣ ਨੂੰ ਕਹਿਣ, ਖਾਣ ਨੂੰ ਕਹਿਣ, ਇੱਕ ਘੰਟੇ ਦਾ ਇੱਕ ਲੱਖ ਰੁਪਈਆ ਲੈਣਾ, ਕਿਉਂਕਿ ਇਹਨਾਂ ਨੂੰ ਨੀਂਦਰਾਂ ਬੜਾ, ਬੜੇ ਦਿਨ ਹੋ ਗਏ ਸੁੱਤੇ ਨਹੀਂ।
ਤੇ ਆਖਦੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਅਸੀਂ ਲੱਖ ਰੁਪਈਆ ਤੇ ਕੀ ਦੇਣਾ, ਪਰ ਜਦੋਂ ਸਾਡੇ ਦਿਨ ਨੂੰ ਸੰਗਤਾਂ ਯਾਦ ਕਰਨਗੀਆਂ, ਸੰਗਤਾਂ ਨੂੰ ਫ੍ਰੀ ਅਸੀਂ ਠੰਡੇ ਜਲ ਛਕਾਇਆ ਕਰਾਂਗੇ। ਆਖੋ ਸਤਿਨਾਮ ਸ੍ਰੀ। ਇਹ ਜਲ ਦਾ ਸੰਬੰਧ ਗੁਰਮੁਖ ਪਿਆਰਿਓ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨਾਲ ਜੁੜਦਾ। ਸੂਰਜ ਪ੍ਰਕਾਸ਼ ਦੇ ਕਰਤੇ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ, ਮੈਂ ਸਮਾਪਤੀ ਵੱਲ ਜਾਵਾਂ। ਭੱਟ ਸਾਹਿਬਾਨ ਕਹਿੰਦੇ, ਸਿੱਖੋ ਪ੍ਰੇਮੀ ਜਨੋ, ਸਾਧ ਸੰਗਤ ਜੀ, ਅਖੀਰਲੀ ਬੇਨਤੀ ਮੈਂ ਕਰਨ ਲੱਗਾ। ਆਖਦੇ ਇਹ ਪੱਧਤ ਤੇ ਮਤ ਚੁੱਕੇ ਰਹੇ ਸਿੱਖਾ, ਤੇਰਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਬਹੁਤ ਵੱਡਾ ਹੈ। ਕਹਿੰਦੇ ਇਹ ਪੱਧਤ ਤੇ ਪੱਧਤ ਕਹਿੰਦੇ ਨੇ ਰਾਹ ਨੂੰ, ਕਹਿੰਦੇ ਇਹ ਪੱਧਤ ਤੇ ਮਤ ਚੁੱਕੈ ਰਹੇ, ਮਨ ਭੇਦ ਭਭੇਦ ਨ ਜਾਣ ਦਿਓ। ਕਹਿੰਦੇ ਗੁਰੂ ਕੇ ਸਿੱਖੋ, ਕਿਤੇ ਇਸ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਦੱਸੇ ਰਾਹ ਤੋਂ ਭਟਕ ਨਾ ਜਾਇਓ। ਇਹ ਪੱਧਤ ਤੇ ਮਤ ਚੁੱਕੈ ਰਹੇ, ਮਨ ਭੇਦ ਭਭੇਦ ਨਾ ਜਾਣ ਵੀ। ਉਹ ਰਾਹ ਕਿਹੜਾ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਾਲਾ, ਬਾਣੀ ਵਾਲਾ ਰਾਹ। ਸਿੱਖੋ ਕਿਤੇ ਇਸ ਰਾਹ ਤੋਂ ਭਟਕ ਨਾ ਜਾਇਓ, ਮਨ ਭੇਦ ਭਭੇਦ ਨਾ ਜਾਣ ਦਿਓ। ਗੁਰੂ ਵਿੱਚ, ਬਾਣੀ ਵਿੱਚ ਤੇ ਪਰਮਾਤਮਾ ਵਿੱਚ ਭੇਦ ਨਾ ਸਮਝ ਲਿਓ ਕਿ ਗੁਰੂ ਸ਼ਾਇਦ ਬਾਣੀ ਜਿਹੜੀ ਰੱਬ ਨਾਲੋਂ ਦੂਰ ਹੈ ਜਾਂ ਸਾਨੂੰ ਰੱਬ ਨਾਲੋਂ ਮਿਲਾ ਨਹੀਂ ਸਕਦੀ। ਆਖਦੇ ਪ੍ਰਤੱਛ ਹਿਰਦੈ ਗੁਰੂ ਅਰਜਨ ਕੈ, ਹਰ ਪੂਰਨ ਬ੍ਰਹਮ ਨਿਵਾਸ ਲਿਓ। ਪ੍ਰਤੱਖ ਬ੍ਰਹਮ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਹਨ। ਆਖੋ ਸਤਿਨਾਮ ਸ੍ਰੀ। ਪ੍ਰਤੱਖ ਬ੍ਰਹਮ ਨੇ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਕਿਉਂਕਿ ਪ੍ਰਤੱਖ ਬ੍ਰਹਮ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਹਿਰਦੇ ਦੇ ਵਿੱਚ ਨਿਵਾਸ ਕਰ ਲਿਆ ਹੈ। ਸੋ ਗੁਰਮੁਖ ਪਿਆਰੇ, ਬਹੁਤ ਵੱਡੇ ਭਾਗ ਨੇ ਸਾਧ ਸੰਗਤ ਦੇ, ਭਾਈ ਸਰਤਾਜ ਸਿੰਘ ਜੀ ਦੇ, ਭਾਈ ਜੱਸਾ ਸਿੰਘ ਜੀ ਦੇ ਪਰਿਵਾਰ ਦੇ ਸੰਗਤਾਂ ਦੇ, ਜਿਨ੍ਹਾਂ ਨੇ ਇਹ ਗੁਰਮੁਖ ਪਿਆਰਿਓ ਮਹਾਨ ਸਮਾਗਮ ਲਿਖੇ ਨੇ। ਮਹਾਨ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਕੇ ਅੱਜ ਆਪਾਂ ਵੀ ਧੰਨਤਾ ਦੇ ਯੋਗ ਹੋ ਰਹੇ ਹਾਂ। ਸੋ ਇੱਕ ਮਿੰਟ ਮੈਂ ਲਵਾਂਗਾ, ਸਾਰੇ ਨਾਲ ਬੋਲਿਓ, ਧੰਨ ਸ੍ਰੀ ਗੁਰੂ ਅਰਜਨ ਸਾਹਿਬ, ਧੰਨ ਸ੍ਰੀ ਗੁਰੂ ਅਰਜਨ ਸਾਹਿਬ। ਧੰਨ ਸ੍ਰੀ ਗੁਰੂ ਅਰਜਨ ਸਾਹਿਬ, ਧੰਨ ਸ੍ਰੀ ਗੁਰੂ ਅਰਜਨ ਸਾਹਿਬ।
ਸ੍ਰੀ ਗੁਰੂ ਅਰਜਨ ਸਾਹਿਬ, ਧੰਨ ਸ੍ਰੀ ਗੁਰੂ ਅਰਜਨ।
ਸੋ ਗੁਰਮੁਖ ਪਿਆਰਿਓ, ਧੰਨਤਾ ਦੇ ਯੋਗ ਨੇ ਸਤਿਗੁਰੂ ਮਹਾਰਾਜ ਜਿਨ੍ਹਾਂ ਨੇ ਇਹ ਰਾਹ ਬਖਸ਼ਿਆ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਆਪਣੇ ਬੱਚਿਆਂ ਨੂੰ ਇਸ ਰਾਹ ਤੇ ਤੋਰ ਨਹੀਂ ਰਹੇ ਕਿ ਸਾਡੀ ਕੁਝ ਬਦਕਿਸਮਤੀ ਲਾ ਲਓ ਜੇ ਇਸ ਰਾਹ ਤੇ ਆਪਣੇ ਬੱਚਿਆਂ ਨੂੰ ਤੋਰੀਏ ਤੇ ਨਸ਼ਾ ਨੁਸ਼ਾ ਤੇ ਕੁਝ ਵੀ ਨਹੀਂ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਦੀ ਬਾਣੀ ਅੱਗੇ ਉਹ ਸਾਡੇ ਬਹੁਤ ਸਤਿਕਾਰਯੋਗ ਭਾਈ ਤਰਸੇਮ ਸਿੰਘ ਜੀ ਬਾਬਾ ਬਕਾਲਾ ਸਾਹਿਬ, ਜੋ ਕਿ ਜੰਗ ਜੰਗ ਯੁੱਧ ਦੇ ਧਨੀ ਨੇ, ਬੱਚਿਆਂ ਨੂੰ ਸਿਖਾਉਂਦੇ ਨੇ ਕੀਰਤਨ, ਗੱਤਕਾ, ਹੋਰ ਮਾਰਸ਼ਲ ਆਰਟ ਜਿਹੜੀ ਅੱਜ ਕੱਲ੍ਹ ਗੁਰਮੁਖ ਪਿਆਰਿਓ ਜ਼ਰੂਰੀ ਹੈ ਬੱਚਿਆਂ ਲਈ, ਬੱਚਿਆਂ ਨੂੰ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸਿਖਾ ਰਹੇ ਨੇ। ਦਾਸ ਵੀ Sikh jiwan jach punjab ਵੱਲੋਂ ਇਹ ਉਪਰਾਲੇ ਜਾਰੀ ਰਹਿਣਗੇ। ਸੋ ਗੁਰਮੁਖ ਪਿਆਰੋ, ਸਤਿਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ, ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਿਓ। ਆਓ ਫਤਿਹ ਬੁਲਾਈਏ, ਸਾਧ ਸੰਗਤ ਸਾਰੇ ਕੀਰਤਨ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।